ਪੰਜਾਬ ਸਰਕਾਰ ਦਾ ਯਤਨ ਆ ਕਿ ਜਿਹੜੇ ਡਰੋਨ ਦੇ ਰਾਹੀਂ ਸਾਡੇ ਜਿਹੜੇ ਬਾਹਰਲੇ ਦੇਸ਼ ਨੇ, ਉਹ ਪੰਜਾਬ 'ਚ ਕਿਵੇਂ ਨਸ਼ਾ ਭੇਜਦੇ ਨੇ, ਸਰਹੱਦ ਦੇ ਉੱਤੇ ਕਿੱਦਾਂ ਨਸ਼ਾ ਭੇਜਦੇ ਨੇ, ਉਹਨਾਂ ਡਰੋਨ ਨੂੰ ਕਿੱਦਾਂ ਕਾਬੂ ਕਰਨਾ, ਉਹਨਾਂ ਡਰੋਨ ਨੂੰ ਕਿੱਦਾਂ ਦਿਖਾਉਣਾ ਗਾ, ਉਹਦੇ ਟ੍ਰਾਇਲ ਅੱਜ ਇਸ ਸਟੇਡੀਅਮ 'ਚ ਹੋਏ ਨੇ। ਸੋ ਬਹੁਤ ਹੀ ਅੱਛੇ ਟ੍ਰਾਇਲ ਜਿਹੜੇ ਨੇ ਉਹ ਅੱਜ ਦੇਖਣ ਨੂੰ ਮਿਲੇ। ਤਿੰਨ ਕੰਪਨੀਆਂ, ਤਿੰਨ ਵੱਡੀਆਂ ਕੰਪਨੀਆਂ ਜਿਹੜੀਆਂ ਆਈਆਂ ਨੇ, ਜਿਨ੍ਹਾਂ ਨੇ ਟ੍ਰਾਇਲ ਦਿਖਾਏ ਨੇ ਕਿ ਕਿਸ ਤਰ੍ਹਾਂ ਡਰੋਨ ਜਦੋਂ ਆਉਂਦਾ ਗਾ, ਉਹਨੂੰ 10 ਕਿਲੋਮੀਟਰ ਤੋਂ, 5 ਕਿਲੋਮੀਟਰ ਤੋਂ, 6 ਕਿਲੋਮੀਟਰ ਤੋਂ, 4 ਕਿਲੋਮੀਟਰ ਤੋਂ, ਵੱਖ-ਵੱਖ ਰੇਂਜ ਦੇ ਅੰਦਰੋਂ ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਗਾ, ਕੰਟਰੋਲ ਕਰਕੇ ਫਿਰ ਉਹਨੂੰ ਗਿਰਾਉਣਾ ਗਾ। ਇਹ ਇੱਕ ਵੱਡੀ ਟੈਕਨੀਕ ਜਿਹੜੀ ਆ, ਉਹਨੂੰ ਪੰਜਾਬ ਸਰਕਾਰ ਹਾਇਰ ਕਰਨ ਜਾ ਰਹੀ ਆ। ਪੰਜਾਬ ਸਰਕਾਰ ਅਸੀਂ ਸੇਵਾਵਾਂ ਲੈਣ ਜਾ ਰਹੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਗਾ ਕਿ ਪੰਜਾਬ ਨੂੰ ਡਰੱਗ ਫ੍ਰੀ ਬਣਾਉਣਾ ਗਾ, ਪੰਜਾਬ ਦੇ ਅੰਦਰੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਗਾ। ਜਿਹੜੀ ਮਰਜ਼ੀ ਸਾਨੂੰ ਟੈਕਨੀਕ ਅਪਣਾਉਣੀ ਪਵੇ, ਉਹ ਅਸੀਂ ਅਪਣਾਉਣ ਲਈ ਤਿਆਰ ਆਂਗੇ। ਸੋ ਅੱਜ ਐਂਟੀ ਡਰੋਨ ਟੈਕਨੀਕਸ ਦਾ ਅਸੀਂ ਸਹਾਰਾ ਲੈਣ ਲਈ ਕੰਪਨੀਆਂ ਨੂੰ ਸੱਦਿਆ ਸੀਗਾ। ਤਿੰਨ ਕੰਪਨੀਆਂ ਆਈਆਂ ਨੇ ਜਿਨ੍ਹਾਂ ਨੇ ਡੈਮੋ ਦਿੱਤਾ, ਤੁਸੀਂ ਵੀ ਕਵਰ ਕੀਤਾ ਗਾ। ਉਸ ਦੇ ਅੰਦਰ ਦੱਸਿਆ ਕਿ ਕਿਸ ਤਰ੍ਹਾਂ ਕਿਸ ਕਿਸ ਰੇਂਜ ਤੋਂ ਅਸੀਂ ਉਹਨਾਂ ਨੂੰ ਕਵਰ ਕਰਾਂਗੇ। ਸੋ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਪੰਜਾਬ ਦੇ ਅੰਦਰ ਜੋ ਅਸੀਂ ਮੁਹਿੰਮ ਸ਼ੁਰੂ ਕੀਤੀ ਆ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੀ, ਉਹਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਪੰਜਾਬ 'ਚ ਜਿਹੜਾ ਸਰਹੱਦ ਤੋਂ ਪਾਰ ਨਸ਼ਾ ਆਉਂਦਾ ਗਾ, ਜਿਹੜਾ ਜਿਵੇਂ ਕਹਾਂ ਤਾਂ ਪਾਕਿਸਤਾਨ ਦੀ ਤਰਫ ਤੋਂ ਜਾਂ ਅਫਗਾਨਿਸਤਾਨ ਦੀ ਤਰਫ ਤੋਂ ਜਾਂ ਹੋਰਨਾਂ ਸਟੇਟਾਂ ਤੋਂ ਜਿਹੜਾ ਨਸ਼ਾ ਆਉਂਦਾ ਗਾ, ਉਹਨੂੰ ਖਤਮ ਕਰਨ ਦੇ ਲਈ, ਡਰੋਨ ਨੂੰ ਖਤਮ ਕਰਨ ਦੀ ਟੈਕਨੀਕ ਅਸੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਅਪਣਾਵਾਂਗੇ। ਅੱਜ ਅਸੀਂ ਸਾਰੀ ਡੈਮੋ ਲਿਆ ਗਾ ਔਰ ਇਸ ਡੈਮੋ ਦੇ ਅੰਦਰ ਕਿਹੜਾ ਸਾਨੂੰ ਸਭ ਤੋਂ ਸੂਟੇਬਲ ਲੱਗੂਗਾ, ਸਾਡੀ ਮਾਹਰਾਂ ਦੀ ਟੀਮ ਜਿਹੜੀ ਆ, ਉਹ ਸਾਡੇ ਡੀਜੀਪੀ ਸਾਹਿਬ, ਸਾਡੀ ਸਮੁੱਚੀ ਟੀਮ ਜਿਹੜੀ ਆ, ਬੈਠ ਕੇ ਅਸੀਂ ਫੈਸਲਾ ਕਰਾਂਗੇ। ਉਹਦੇ ਲਈ ਪੈਸਿਆਂ ਦਾ ਪ੍ਰਬੰਧ ਕਰਕੇ ਬਿਲਕੁਲ ਬੜੀ ਜਲਦੀ ਜਿਹੜਾ ਇਹਨੂੰ ਅਸੀਂ ਪੰਜਾਬ ਪੁਲਿਸ ਦੇ ਅੰਦਰ ਇਨਵੋਲਵ ਕਰਾਂਗੇ। ਸਾਡੇ ਅਧਿਕਾਰੀਆਂ ਨੂੰ ਵੀ ਅਸੀਂ, ਸਾਡੇ ਬਹੁਤ ਸਾਰੇ ਅਧਿਕਾਰੀ ਸਾਡੇ ਆਲਰੇਡੀ ਟ੍ਰੇਨਿੰਗ ਪ੍ਰਾਪਤ ਨੇ ਕਿ ਹੋਰ ਵੀ ਬਹੁਤ ਸਾਰੇ ਨੂੰ ਟ੍ਰੇਨਿੰਗ ਦਵਾ ਕੇ ਅਸੀਂ, ਮੈਂ ਸਮਝਦਾ ਗਾ ਕਿ ਇਸ ਟੈਕਨੀਕ ਨੂੰ ਸ਼ਾਮਲ ਕਰਕੇ ਪੰਜਾਬ ਦੇ ਅੰਦਰ ਜੋ ਨਸ਼ਾ ਖਤਮ ਕਰਨ ਦੀ ਜੋ ਮੁਹਿੰਮ ਸ਼ੁਰੂ ਹੋਈ ਆ, ਸੋ ਉਹਦੇ ਵਿੱਚ ਅਹਿਮ ਯੋਗਦਾਨ ਲਈ ਇਸ ਟੈਕਨੀਕ ਨੂੰ ਅਸੀਂ ਅਪਣਾਵਾਂਗੇ।